ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸੂਹੀ ਸ਼ੰਤ ਮਹੱਲਾ ਚੌਥਾ ਘਰ ਦੂਜਾ। ਗੁਰਮੁਖ ਹਰ ਗੁਣ ਗਾਏ।
ਸਾਧ ਸੰਗਤ ਜੀ, ਵਿਆਹ ਦੀ ਖੁਸ਼ੀ ਤੋਂ ਬਾਅਦ ਜਿਵੇਂ ਸਾਰੇ ਪਰਿਵਾਰ 'ਚ ਖੁਸ਼ੀਆਂ ਹੁੰਦੀਆਂ, ਇਸੇ ਪ੍ਰਕਾਰ ਵਾਹਿਗੁਰੂ ਦੀ ਪ੍ਰਾਪਤੀ ਕਰਕੇ ਸਾਰੇ ਜਿੰਨੇ ਤੱਤਵੇਤੇ ਹੈ, ਜਗਿਆਸੂ ਹੈ, ਸਾਰਿਆਂ ਨੂੰ ਜਿਵੇਂ ਸੁੱਖ ਪ੍ਰਾਪਤ ਹੁੰਦਾ ਹੈ, ਉਹ ਪ੍ਰਕਰਨ ਦੁਆਰਾ ਮਹਾਰਾਜ ਉਪਦੇਸ਼ ਦਿੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਵਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੂਹੀ ਰਾਗ ਨੂੰ ਸੰਤ ਚੌਥੇ ਪਾਤਸ਼ਾਹ ਦੂਜੇ ਘਰ ਤੇ ਉਚਾਰਦੇ ਹਨ।
ਗੁਰਮੁਖ ਹਰ ਗੁਣ ਗਾਏ,
ਜਦੋਂ ਗੁਰਮੁਖਾਂ ਨਾਲ ਮਿਲ ਕਰਕੇ ਹਰੀ ਅਕਾਲ ਪੁਰਖ ਦੀ ਪ੍ਰਾਪਤੀ ਦੇ ਭਾਈ ਗੁਣ ਗਾਉਣਾ ਕੀਤੇ,
ਹਿਰਦੈ ਰਸਨ ਰਸਾਏ।
ਹਿਰਦੇ ਵਿੱਚ ਵੀ ਮਹਾਰਾਜ ਦੇ ਨਾਮ ਨੂੰ ਉਚਾਰਿਆ, ਰਸਨਾ ਨੂੰ ਵੀ ਰਸਾਉਣਾ ਕੀਤਾ ਨਾਮ 'ਚ।
ਹਰ ਰਸਨ ਰਸਾਏ ਮੇਰੇ ਪ੍ਰਭ ਭਾਏ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਰਸਨਾ ਵਿੱਚ ਵੀ ਰਸਾਇਆ ਹੈ, ਰਸਨਾ ਵੀ ਰਸ 'ਚ ਆ ਗਈ ਹੈ, ਉਹ ਮੇਰੇ ਪ੍ਰਭੂ ਨੂੰ ਭਾ ਗਏ ਹਨ।
ਮਿਲਿਆ ਸਹਿਜ ਸੁਭਾਏ।
ਸੁਤੇ ਸਿੱਧ ਪਰਮੇਸ਼ਰ ਉਹਨਾਂ ਨੂੰ ਮਿਲ ਗਿਆ ਹੈ।
ਅਨਦਿਨ ਭੋਗ ਭੋਗੇ ਸੁਖ ਸੋਵੈ।
ਰਾਤ ਦਿਨ ਜੀਵੀ ਇਸ ਦੀ ਜਿਹੜੀ ਏਕਤਾ ਹੋਣੀ ਹੈ, ਅਦਵੈਤ ਆਨੰਦ ਦੇ ਨਾਲ ਆਭਾਸ ਬਿਰਤੀ, ਅਦਵੈਤ ਆਨੰਦ ਪਰਥਿਕ ਚੇਤਨ ਦਾ ਜਿਹੜਾ ਮਿਲਾਪ ਹੋਣਾ ਹੈ, ਇਸੇ ਪ੍ਰਕਾਰ ਤੁੰਗ ਪਦ ਦਾ ਲੱਖ ਅਰਥ ਨਾਲ ਏਕਤਾ ਹੋਣੀ ਹੈ। ਇਹ ਹੈ ਅਭੇਦਤਾ ਰੂਪੀ ਉਸ ਆਨੰਦ ਨੂੰ ਭੋਗਣਾ।
ਅਨਦਿਨ ਭੋਗ ਭੋਗੇ ਸੁਖ ਸੋਵੈ।
ਸੁਖ ਦੇ ਵਿੱਚ ਨਿਰਵਿਕਲਪ ਸਮਾਧੀ 'ਚ ਬਿਰਾਜਦੇ ਹਨ।
ਸ਼ਬਦ ਰਹੈ ਲਿਵ ਲਾਏ।
ਸ਼ਬਦ ਨਾਮ ਵਿੱਚ ਮਹਾਰਾਜ ਬਿਰਤੀ ਨੂੰ ਜੋੜ ਕੇ ਰੱਖਦੇ, ਲਾਈ ਰੱਖਦੇ ਲਿਵ।
ਵੱਡਾ ਭਾਗ ਗੁਰ ਪੂਰਾ ਪਾਈਐ।
ਇਹ ਵੱਡਿਆਂ ਭਾਗਾਂ ਕਰਕੇ ਪੂਰਨ ਗੁਰਾਂ ਦੁਆਰਾ ਇਸ ਬ੍ਰਹਮ ਗਿਆਨ ਨੂੰ ਪਾਈਦਾ ਹੈ।
ਅਨਦਿਨ ਨਾਮ ਧਿਆਏ।
ਰਾਤ ਨੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਧਿਆਈਦਾ ਹੈ।
ਸਹਿਜੇ ਸਹਿਜ ਮਿਲਿਆ ਜਗ ਜੀਵਨ।
ਸਹਿਜੇ ਗਿਆਨ ਕਰਕੇ ਸਹਿ ਸਰੂਪ ਜਗ ਜੀਵਨ ਦਾ ਮਿਲਿਆ ਹੈ।
ਨਾਨਕ ਸੁਨ ਸਮਾਏ।
ਸਤਿਗੁਰੂ ਜੀ ਕਹਿੰਦੇ ਨੇ ਸਾਰਿਆਂ ਫੁਰਨਿਆਂ ਤੋਂ ਰਹਿਤ ਹੋ ਕੇ ਉਹ ਫੁਰ ਸਰੂਪ ਵਿੱਚ ਸਮਾ ਗਏ, ਲੀਨ ਹੋ ਗਏ।
ਸੰਗਤ ਸੰਤ ਮਿਲਾਏ।
ਸੰਗਤ ਜੋ ਮਹਾਰਾਜ ਸਾਹਿਬ ਦੀ ਸੰਤਾਂ ਦੀ ਹੈ, ਜਿਨ੍ਹਾਂ ਸਾਸ ਗਰਾਸ ਨ ਵਿਸਰੇ, ਉਹਨਾਂ ਦੇ ਨਾਲ ਮੇਲਣਾ ਕੀਤਾ।
ਹਰ ਸਰ ਨਿਰਮਲ ਨਾਏ।
ਇਹ ਹਰੀ ਦਾ ਸਰੋਵਰ ਹੈ, ਸਾਧ ਸੰਗਤ ਹਰੀ ਦਾ ਨਾਮ ਜਿਸ ਵਿੱਚ ਜਲ ਹੈ, ਇਸ 'ਚ ਨਹਾ ਕੇ ਨਿਰਮਲ ਉਜਲ ਹੋ ਗਏ, ਪਾਪਾਂ ਵਿਕਾਰਾਂ ਦੀ ਮੈਲ ਲਹਿ ਗਈ ਹੈ।
ਨਿਰਮਲ ਜਲ ਨਾਏ ਮੈਲ ਗਵਾਏ।
ਉਜਲ ਜਲ ਤੇ ਸੁਣਿਆ ਮੰਨਿਆ ਮਨ ਕੀਤਾ ਭਾਅ ਚ ਨਹਾਤੇ ਅਵਿਦਿਆ ਦੀ ਮੈਲ ਨੂੰ ਗਵਾ ਲਿਆ।
ਭਏ ਪਵਿੱਤ ਸਰੀਰਾ।
ਸਰੀਰਾਂ ਵੱਲੋਂ ਹੁਣ ਪਵਿੱਤਰ ਹੋ ਗਏ, ਕਾਰਨ ਸੂਖਮ ਸਥੂਲ ਇਹ ਤਿੰਨਾਂ ਦੇਹਾਂ ਤੋਂ ਪਵਿੱਤਰ ਹੋ ਗਏ, ਇਹਦੇ ਅਭਿਮਾਨ ਤੋਂ ਰਹਿਤ ਹੋ ਗਏ, ਅਖੰਡ ਚੇਤਨ ਦੇਹ ਦੀ ਪ੍ਰਾਪਤੀ ਹੋ ਗਈ, ਇਹ ਨਿਰਮਲ ਸਰੀਰ ਪ੍ਰਾਪਤ ਹੋ ਗਏ।
ਦੁਰਮਤ ਮੈਲ ਗਈ ਭ੍ਰਮ ਭਾਗਾ।
ਖੋਟੀ ਮੱਤ ਜਿਹੜੀ ਕਰਨੀ ਸੀ, ਪਾਪਾਂ ਦੀ ਮੈਲ ਚਲੀ ਗਈ, ਭਰਮ ਸਰੂਪ ਵੱਲੋਂ ਨਿਵਰਤ ਹੋ ਗਿਆ।
ਹਉ ਮੈਂ ਬਿਨਠੀ ਪੀਰਾ,
ਜਿਹੜੀ ਦੇਹ ਦੀ ਹੰਗਤਾ ਦੀ ਪੀੜ ਸੀ ਜੰਮਣ ਮਰਨ ਦੀ, ਉਹ ਨਾਸ ਹੋ ਗਈ ਹੈ।
ਨਜ਼ਰ ਪ੍ਰਭੂ ਸਤ ਸੰਗਤ ਪਾਈ।
ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਕਰਕੇ ਸਤਸੰਗਤ ਪ੍ਰਾਪਤ ਕੀਤੀ ਹੈ।
ਨਿਜ ਘਰ ਹੋਆ ਵਾਸਾ,
ਨਿਜ ਪੁਰੀਆ ਪਦ ਰੂਪੀ ਘਰ 'ਚ ਸਾਡਾ ਵਾਸਾ ਟਿਕਾ ਹੋਇਆ ਹੈ।
ਹਰ ਮੰਗਲ ਰਸ ਰਸਨ ਰਸਾਏ।
ਇਉਂ ਭਾਈ ਹਰੀ ਦੇ ਮੰਗਲ ਜਸ ਨੂੰ ਗਾ ਕੇ ਰਸਨਾ ਨੂੰ ਰਸ ਪ੍ਰੇਮ ਵਿੱਚ ਰਸਾਉਣਾ ਕੀਤਾ ਹੈ।
ਨਾਨਕ ਨਾਮ ਪ੍ਰਗਾਸਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਨਾਮ ਦਾ ਭਾਈ ਪ੍ਰਕਾਸ਼ ਗੁਰਸਿੱਖੋ ਹਿਰਦੇ 'ਚ ਹੋਇਆ ਹੈ।
ਅੰਤਰ ਰਤਨ ਵਿਚਾਰੇ।
ਅੰਦਰ ਉਹਨਾਂ ਦੇ ਰਤਨ ਸਰੂਪ ਦੀ ਵਿਚਾਰ ਪ੍ਰਾਪਤ ਹੋਈ ਹੈ।
ਗੁਰਮੁਖ ਨਾਮ ਪਿਆਰੇ,
ਉਹ ਗੁਰਮੁਖ ਮਹਾਰਾਜ ਦੇ ਨਾਮ ਦੇ ਪਿਆਰੇ ਲਿਵ ਲਾਈ ਰੱਖਦੇ ਹਨ।
ਹਰ ਨਾਮ ਪਿਆਰੇ ਸ਼ਬਦ ਨਿਸਤਾਰੇ।
ਪਰਮੇਸ਼ਰ ਦੇ ਨਾਮ ਦੇ ਜਿਹੜੇ ਪਿਆਰੇ ਹਨ, ਉਹਨਾਂ ਨੂੰ ਸ਼ਬਦ ਨੇ ਤਾਰ ਦਿੱਤਾ ਹੈ।
ਅਗਿਆਨ ਅਧੀਰ ਗਵਾਇਆ,
ਅਗਿਆਨ ਦਾ ਹਨੇਰਾ ਵੀ ਨਾਮ ਜਪਤ ਕੋਟ ਸੂਰਜ ਉਜਾਲਾ ਪ੍ਰਕਾਸ਼ ਹੋ ਗਿਆ, ਗਵਾ ਦਿੱਤਾ ਹੈ।
ਗਿਆਨ ਪ੍ਰਚੰਡ ਬਲਿਆ ਘਟ ਚਾਨਣ।
ਜਿਸ ਪ੍ਰਕਾਰ ਅੱਗ ਮਚਾਉਂਦੇ ਹਨ ਫੇਰੇ ਦੇਣ ਵੇਲੇ ਲੋਕ, ਇਧਰ ਗਿਆਨ ਤਿੱਖਾ ਪ੍ਰਗਟ ਹੋ ਗਿਆ, ਘਟ ਹਿਰਦੇ 'ਚ ਅਗਿਆਨ ਦਾ ਹਨੇਰਾ ਚੱਕ ਕੇ ਚਾਨਣ ਪ੍ਰਕਾਸ਼ ਹੋ ਗਿਆ।
ਘਰ ਮੰਦਰ ਸੁਹਾਇਆ,
ਇਹ ਘਰ ਸਾਡੇ ਮੰਦਰ ਅੰਦਰ ਹੀ ਹੈ ਪਰਮੇਸ਼ਰ, ਉਹ ਪ੍ਰਗਟ ਹੋ ਗਿਆ, ਸੋਭਨੀਕ ਹੋ ਗਿਆ। ਘਰ ਸਰੀਰ ਦੇ ਮੰਦਰ ਅੰਦਰ ਅਧਿਸ਼ਠਾਨ ਸਰੂਪ ਜੋ ਹੈ ਉਹਦੇ ਕਰਕੇ ਸੋਭਨੀਕ ਹੋਏ ਹਾਂ। ਘਰ ਮੰਦਰ ਇਸੇ ਪ੍ਰਕਾਰ ਘਰ ਸਤਸੰਗ 'ਚ ਮਿਲ ਕਰਕੇ ਮੰਦਰ ਜੋ ਅੰਤःਕਰਨ ਹੈ ਉਹ ਸੁਭ ਗੁਣਾਂ ਦੇ ਸਹਿਤ ਸੋਭਨੀਕ ਹੋਇਆ ਹੈ।
ਤਨ ਮਨ ਅਰਪ ਸੀਗਾਰ ਬਣਾਏ।
ਇਹ ਤਨ ਵੀ ਅਰਪਤਾ ਸੰਗਤ ਨੂੰ, ਮਨ ਵੀ ਅਰਪ ਕੇ ਜਿਹੜਾ ਧਾਰਨ ਕੀਤਾ ਹੈ, ਤਨ ਮਨ ਦਾ ਅਰਪਣ ਕਰਨਾ ਰੂਪ ਸ਼ਾਂਤੀ ਆਦਿਕ ਸ਼ਿੰਗਾਰ ਬਣਾ ਲਏ ਸਾਧਨਾਂ ਦੇ।
ਹਰ ਪ੍ਰਭ ਸਾਚੇ ਭਾਇਆ,
ਇਉਂ ਹਰੀ ਪ੍ਰਭੂ ਸੱਚੇ ਨੂੰ ਭਾਗੇ ਚੰਗੇ ਲੱਗਿਆ ਹਾਂ।
ਜੋ ਪ੍ਰਭ ਕਹੈ ਸੋਈ ਪਰ ਕੀਜੈ।
ਜੋ ਵਾਹਿਗੁਰੂ ਕਰਦਾ ਉਹਨੂੰ ਪਰ ਵਿਸ਼ੇਸ਼ ਕਰਕੇ ਭਲਾ ਕਰਕੇ ਧਾਰਨ ਕਰੀਏ।
ਨਾਨਕ ਅੰਕ ਸਮਾਇਆ,
ਇਸ ਪ੍ਰਕਾਰ ਮਹਾਰਾਜ ਦੇ ਅੰਕ ਸਰੂਪ ਵਿੱਚ ਅੰਕ ਪ੍ਰੇਮ ਦੁਆਰਾ ਸਮਾਇਆ ਮਿਲਿਆ ਜਾਂਦਾ ਹੈ।
ਹਰ ਪ੍ਰਭ ਕਾਜ ਰਚਾਇਆ।
ਇਉਂ ਹਰੀ ਪ੍ਰਭੂ ਨੇ ਆਪਦੀ ਪ੍ਰਾਪਤੀ ਦਾ ਬ੍ਰਹਮ ਗਿਆਨ ਦਾ ਮੋਹ ਰੂਪੀ ਕਾਰਜ ਰਚਾਉਣਾ ਕੀਤਾ ਹੈ।
ਗੁਰਮੁਖ ਵਿਆਹਣ ਆਇਆ,
ਗੁਰੂ ਜੋ ਮੁਖੀ ਹੈ ਉਹ ਸਤਿਗੁਰੂ ਪ੍ਰੋਹਤ ਦੀ ਨਿਆਈ ਵਿਆਹ ਕਰਾਉਣ ਵਾਲੇ, ਉਹਨਾਂ ਦੁਆਰਾ ਜਿਹੜਾ ਪਰਮੇਸ਼ਰ ਪ੍ਰਾਪਤ ਹੋਇਆ ਵੀ ਪੂਰਬ ਆਹਣ ਪ੍ਰਾਪਤ ਹੋਇਆ ਆ ਕੇ ਇਹ ਵਿਆਹੁਣ ਵਾਸਤੇ ਆਇਆ ਹੈ। ਜੀਵ ਇਸ ਦੀ ਏਕਤਾ ਕਰਨ ਰੂਪ
ਵਿਆਹਣ ਆ।
ਵਿਆਹਣ ਆਇਆ ਗੁਰਮੁਖ ਹਰ ਪਾਇਆ।
ਜਿਹੜਾ ਗੁਰਮੁਖਾਂ ਦੀ ਸੰਗਤ ਦੁਆਰਾ ਪਰਮੇਸ਼ਰ ਪਾਇਆ, ਉਹ ਵਿਆਹੁਣ ਵਾਸਤੇ ਆਪ ਆਇਆ ਪਰਮੇਸ਼ਰ।
ਸਾ ਧਨ ਕੰਤ ਪਿਆਰੀ।
ਉਹ ਜਗਿਆਸੂ ਰੂਪ ਪਤੀ ਨੂੰ ਪਿਆਰੀ ਹੈ ਜੀਵ ਰੂਪੀ ਇਸਤਰੀ, ਸਾਧ ਆਕਾਸ਼ ਬਿਰਤੀ ਕੰਤ ਸਾਖੀ ਚੇਤਨ ਨੂੰ ਪਿਆਰੀ ਹੈ।
ਸੰਤ ਜਨਾ ਮਿਲ ਮੰਗਲ ਗਾਏ।
ਸੰਤਾਂ ਮਹਾਤਮਾ ਨਾਲ ਮਿਲ ਕੇ ਮੰਗਲਾਚਾਰ ਗਾਉਣਾ ਕੀਤਾ ਮਹਾਰਾਜ ਦਾ।
ਹਰ ਜੀਉ ਆਪ ਸਵਾਰੀ।
ਆਪ ਵਾਹਿਗੁਰੂ ਜੀ ਨੂੰ ਉਹਨਾਂ ਦੀ ਬਿਰਤੀ ਨੂੰ ਸਵਾਰ ਲਿਆ ਹੈ ਗੁਣਾ ਕਰਕੇ।
ਸੁਰ ਨਰ ਗਣ ਗੰਧਰਵ ਮਿਲ ਆਏ।
ਜਦੋਂ ਬ੍ਰਹਮ ਗਿਆਨੀ ਵਾਹਿਗੁਰੂ ਦੀ ਪ੍ਰਾਪਤੀ ਕਰਦਾ ਹੈ, ਉਹਦੇ ਦਰਸ਼ਨ ਕਰਨ ਵਾਸਤੇ ਦੇਵਤੇ ਦੇਵੀ ਸੰਪਦਾ ਵਾਲੇ ਨਰ ਜਿਹੜੇ ਦੇ ਨਰਾਂ ਵਿੱਚੋਂ ਸੂਰਮਿਆਂ ਵਿੱਚੋਂ ਦੇਵ ਪਦਵੀ ਨੂੰ ਪ੍ਰਾਪਤ ਹੋਏ ਹੈ। ਗਣ ਸਮੂਹ ਸ਼ਿਵ ਜੀ ਦੇ ਟੌਣਾ ਛਾਉਣਾ ਆਦਿਕ ਹਾ ਹਾ ਹੂ ਹੂ ਆਦਿਕ ਗੰਧਰਵ, ਇਹ ਮਿਲ ਕੇ ਉਹਨਾਂ ਦੇ ਦਰਸ਼ਨ ਕਰਨ ਆਉਂਦੇ ਬ੍ਰਹਮ ਗਿਆਨੀਆਂ ਦੇ।
ਅਪੂਰਬ ਜੰਜ ਬਣਾਈ।
ਇਹ ਜਦੋਂ ਵਾਹਿਗੁਰੂ ਦੀ ਪ੍ਰਾਪਤੀ ਹੋਈ, ਇਹ ਸਾਰੇ ਆਏ ਦਰਸ਼ਨ ਕਰਨ ਮਹਾਤਮਾ ਦੇ ਤਤਵੇ ਤੇਰੇ। ਇਹ ਮਾਨੋ ਅਪੂਰਬ ਨਾਮ ਅਚਰਜ, ਇਹ ਨਵੇਂ ਤਰੀਕੇ ਦੀ ਅਚਰਜ ਜੰਜ ਬਣ ਗਈ ਹੈ।
ਨਾਨਕ ਪ੍ਰਭ ਪਾਇਆ ਮੈਂ ਸਾਚਾ।
ਇਹ ਵਾਹਿਗੁਰੂ ਦੀ ਪ੍ਰਾਪਤੀ ਹੋਈ ਵੇਖ ਕੇ ਬ੍ਰਹਮ ਗਿਆਨੀ ਨੂੰ ਦੇਖਣ ਆਉਂਦੇ ਆ ਸਾਰੇ। ਸੋ ਮਹਾਰਾਜ ਕਹਿੰਦੇ ਅਸੀਂ ਪ੍ਰਭੂ ਸੱਚੇ ਅਕਾਲ ਪੁਰਖ ਨੂੰ ਭਾਈ ਪਾ ਲਿਆ ਹੈ।
ਨਾ ਕਦੇ ਮਰੈ ਨਾ ਜਾਈ।
ਇਹ ਇੱਕ ਐਸਾ ਆਨੰਦ ਹੈ, ਨਾ ਕਦੇ ਉਹ ਮਰਦਾ, ਨਾ ਕਦੇ ਸੁਹਾਗ ਜਾਂਦਾ, ਨਾ ਕਿਤੇ ਜਾਂਦਾ, ਨਾ ਆਉਂਦਾ, ਨਾ ਮਰਦਾ। ਇੱਕ ਰਸ ਉਸ ਰੂਪ ਨੂੰ ਪਾ ਕੇ ਉਹੋ ਜਿਹਾ ਸਰੂਪ ਹੋ ਗਏ, ਨਾ ਮਰਨਾ ਨਾ ਜੰਮਣਾ ਨਾ ਆਉਣਾ ਜਾਣਾ, ਐਸੀ ਮੁਕਤ ਪਦ ਨੂੰ ਪਾ ਕੇ ਉਹਦਾ ਸਰੂਪ ਹੀ ਹੋ ਗਏ ਹਾਂ।
ਸੁਰ ਨਰ ਗਣ ਗੰਧਰਵ ਮਿਲ ਆਏ। ਅਪੂਰਬ ਜੰਜ ਬਣਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ। ਨਾ ਕਦੇ ਮਰੈ ਨਾ ਜਾਈ। ਵਾਹਿਗੁਰੂ ਜੀ। ਰਾਗ ਸੂਹੀ ਸ਼ੰਤ ਮਹੱਲਾ ਚੌਥਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਵੋ ਸੰਤ ਜਨ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਚੌਥੇ ਪਾਤਸ਼ਾਹ ਸੂਹੀ ਰਾਗਣੀ ਦੇ ਅੰਦਰ ਸ਼ੰਤ ਬਾਣੀ ਉਚਾਰਨ ਕਰਦੇ ਹਨ। ਤੀਜੇ ਘਰ ਸੁਰਤਾਰ ਦੇ ਅੰਦਰ ਮਹਾਰਾਜ ਸਾਹਿਬ ਜੀ ਸਾਧ ਸੰਗਤ ਦੀ ਇਕੱਤਰਤਾ ਵਾਸਤੇ, ਵਾਹਿਗੁਰੂ ਦੇ ਗੁਣ ਗਾਉਣ ਵਾਸਤੇ ਪਿਆਰ ਦੇ ਨਾਲ ਪਵਿੱਤਰ ਸੀ ਮੁਖਵਾਕ ਉਚਾਰਦੇ ਹਨ। ਇੱਕ ਦੁਆਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਿਤ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਹਜ਼ੂਰ ਫਰਮਾਉਂਦੇ ਹਨ,
ਆਵਹੁ ਸੰਤ ਜਨਹੁ,
ਆਓ ਪ੍ਰਾਪਤ ਹੋਵੋ ਸਤਸੰਗ ਦੇ ਵਿੱਚ, ਹੇ ਸੰਤ ਸ੍ਰੇਸ਼ਟ ਸਵਾਸ ਗ੍ਰਾਸ ਜਪਣ ਵਾਲੇ ਜਨੋ ਪਿਆਰੇ ਸੰਤ ਭਗਤੋ,
ਗੁਣ ਗਾਵਹਿ ਗੋਬਿੰਦ ਕੇਰੇ RAM।
ਆਪਾਂ ਮਿਲ ਕਰਕੇ ਗੋਬਿੰਦ ਜੋ ਪ੍ਰਸਿੱਧ ਰੱਖਿਆ ਕਰਨ ਵਾਲਾ ਪਰਮੇਸ਼ਵਰ ਹੈ, ਤਿਸ ਦੇ ਗੁਣਾਂ ਦੇ ਤਾਈਂ ਗਾਉਣਾ ਕਰੀਏ। ਹੇ ਪਿਆਰੇ,
ਗੁਰਮੁਖ ਮਿਲ ਰਹੀਐ,
ਗੁਰਮੁਖਾਂ ਦੀ ਸੰਗਤ 'ਚ ਹਮੇਸ਼ਾ ਲਈ ਮਿਲੇ ਰਹਿਣਾ ਕਰੀਏ।
ਘਰ ਵਾਜਹਿ ਸ਼ਬਦ ਘਨੇਰੇ RAM।
ਇਸ ਪ੍ਰਕਾਰ ਘਰ ਹਿਰਦੇ ਦੇ ਅੰਦਰ ਗੁਰਾਂ ਦੇ ਸ਼ਬਦ ਦਾ ਜੋ ਅਭਿਆਸ ਹੈ, ਅਭਿਆਸ ਕਰਕੇ ਸਾਰੇ ਸਰੀਰ ਦੇ ਅੰਗਾਂ ਵਿੱਚੋਂ ਪਰਮੇਸ਼ਰ ਦੇ ਨਾਮ ਦਾ ਸਰਵਣ ਕਰਨਾ, ਇਹ ਘਣੇ ਬਾਜੇ ਵੱਜ ਆਉਣਗੇ ਸਤਿਨਾਮ ਸ੍ਰੀ ਵਾਹਿਗੁਰੂ ਦੇ। ਤਤੰਤੀ ਬਿਤ ਚਰਮ ਆਦਿਕ ਵੀ ਜੋਗੀਆਂ ਦੇ ਮਤ ਅਨੁਸਾਰ ਪ੍ਰਗਟ ਹੋਏ ਆਉਂਦੇ ਹੈ।
ਸ਼ਬਦ ਘਨੇਰੇ ਹਰ ਪ੍ਰਭ ਤੇਰੇ,
ਇਹ ਤੇਰੇ ਪਾਠ ਭਾਈ ਬੰਨੋ ਦੀ ਬੀੜ ਵਿੱਚੋਂ ਆਇਆ ਹੋਇਆ ਸਮਝਣਾ। ਸ਼ਬਦ ਘਨੇਰੇ ਹਰ ਪ੍ਰਭ ਨੇਰੇ ਪਾਠ ਹੈ ਦਮਦਮੇ ਸਾਹਿਬ ਦਾ। ਸ਼ਬਦ ਘਨੇਰੇ, ਜਦੋਂ ਘਣੇ ਗੁਰੂ ਸਾਹਿਬ ਦੇ ਸ਼ਬਦਾਂ ਦਾ ਉਚਾਰਨ ਕਰਾਂਗੇ ਇੱਕ ਰਸ, ਉਦੋਂ
ਹਰ ਪ੍ਰਭ ਨੇਰੇ।
ਉਸ ਵੇਲੇ ਹਰੀ ਪ੍ਰਭੂ ਨੇੜੇ ਹੀ ਪ੍ਰਾਪਤ ਹੋ ਜਾਵੇਗਾ। ਹਰ ਪ੍ਰਭ ਤੇਰੇ ਹੇ ਹਰੀ ਪ੍ਰਭੂ, ਉਹ ਤੇਰੇ ਬਣ ਜਾਂਦੇ ਹੈ, ਇਹ ਅਰਥ ਬਣੇਗਾ ਇਸ ਵਿੱਚ।
ਤੂੰ ਕਰਤਾ ਸਭ ਥਾਈ,
ਹੇ ਮਹਾਰਾਜ, ਤੂੰ ਕਰਤਾ ਪੁਰਖ ਹੋਇਆ, ਸਾਰੀਆਂ ਜਗ੍ਹਾ ਵਿੱਚ ਹੈ ਵਿਆਪਕ।
ਅਹਨਿਸ ਜਪੀ ਸਦਾ ਸਾਲਾਹੀ।
ਰਾਤ ਦਿਨ ਸੱਚੇ ਪਾਤਸ਼ਾਹ ਜੀ ਆਪਦੇ ਨਾਮ ਦਾ ਬਾਣੀ ਕਰਕੇ ਜਾਪ ਕਰੀਏ ਤੇ ਸਦਾ ਸਦਾ ਸੰਗਤ ਮਿਲ ਕਰਕੇ ਸਿਫਤ ਕਰੀਏ, ਜਾਪ ਇਕੱਲੇ ਕਰੀਏ, ਸਲਾਹੀ Kirtan ਕਰੀਏ ਸੰਗਤ ਮਿਲ ਕਰਕੇ।
ਸਾਚ ਸ਼ਬਦ ਲਿਵ ਲਾਈ,
ਹੇ ਮਹਾਰਾਜ, ਸੱਚੇ ਆਪਦੇ ਸ਼ਬਦ ਵਿੱਚ ਲਿਵ ਬਿਰਤੀ ਨੂੰ ਜੋੜਨਾ ਕਰੀਏ।
ਅਨਦਿਨ ਸਹਿਜ ਰਹੈ ਰੰਗ ਰਾਤਾ।
ਰਾਤ ਦਿਨ ਸ਼ਾਂਤ ਪੂਰਵਕ ਸਹਿਜ ਅਵਸਥਾ ਵਿੱਚ ਰੰਗ ਪ੍ਰੇਮ ਚ ਰਤਾ ਰਹਿੰਦਾ ਹੈ ਮਨ।
RAM ਨਾਮ ਰਿਦ ਪੂਜਾ,
ਇਸ ਪ੍ਰਕਾਰ ਰਾਮ ਦਾ ਨਾਮ ਜਪਣੇ ਕਰਕੇ ਹਿਰਦੇ 'ਚ ਪੂਜਾ ਪਰਮੇਸ਼ਰ ਦੀ ਹੁੰਦੀ ਹੈ। ਜੋ ਰਾਮ ਦਾ ਨਾਮ ਜਪੇ ਹਿਰਦੇ ਕਰਕੇ ਉਹ ਪੂਜਾ ਨਾਲ ਪੁੱਜ ਜਾਂਦਾ ਹੈ, ਉਹ ਪ੍ਰਗਟ ਉਸ ਮਹਾਰਾਜ ਸਾਹਿਬ ਦੇ ਸਰੂਪ ਦੇ 'ਚ ਪਹੁੰਚ ਜਾਂਦਾ ਹੈ।
ਨਾਨਕ ਗੁਰਮੁਖ ਏਕ ਪਛਾਣੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖਾਂ ਦੀ ਸੰਗਤ ਕਰਕੇ ਇੱਕ ਅਦਵੈਤ ਸਰੂਪ ਨੂੰ ਪਛਾਣਦੇ ਆ,
ਅਵਰ ਨਾ ਜਾਣੈ ਦੂਜਾ।
ਉਹਨਾਂ ਦੀ ਦ੍ਰਿਸ਼ਟੀ 'ਚ ਅਵਰ ਸਥਾਨ 'ਚ ਕੋਈ ਦੂਜਾ ਨਹੀਂ, ਉਹ ਜਾਣਦੇ ਹਨ, ਅਦਵੈਤ ਰੂਪ ਪ੍ਰਗਟ ਹੋ ਜਾਂਦਾ ਹੈ।
ਸਭ ਮਹਿ ਰਵ ਰਹਿਆ,
ਸਾਰਿਆਂ 'ਚ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਸੋ ਪ੍ਰਭ ਅੰਤਰ ਜਾਮੀ RAM।
ਉਹ ਪ੍ਰਭੂ ਹੈ ਅੰਤਰ ਦਾ ਜਾਮੀ ਪ੍ਰੇਰਕ ਹੈ ਰਾਮ ਹੇ ਭਾਈ।
ਗੁਰ ਸ਼ਬਦ ਰਵੈ ਰਵ ਰਹਿਆ।
ਜੋ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਉਚਾਰਨ ਕਰਦਾ ਉਹਦੇ ਹਿਰਦੇ 'ਚ ਮਿਲ ਰਹਿੰਦਾ ਮਹਾਰਾਜ ਸਾਹਿਬ।
ਸੋ ਪ੍ਰਭ ਮੇਰਾ ਸੁਆਮੀ RAM।
ਉਹ ਮੇਰਾ ਪ੍ਰਭੂ ਸੁਆਮੀ ਮਾਲਕ ਹੈ। ਐਨਸ ਗੁਰ ਸ਼ਬਦ,
ਗੁਰ ਸ਼ਬਦ ਰਵੈ ਰਵ ਰਹਿਆ।
ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਬਾਣੀ ਕਰਕੇ ਉਚਾਰਦਾ ਹੈ ਤੇ ਮਨ ਕਰਕੇ ਵੀ ਰਵ ਰਿਹਾ Gurbani ਨੂੰ ਉਚਾਰਦਾ ਹੈ ਸ਼ਬਦ ਨੂੰ।
ਸੋ ਪ੍ਰਭ ਮੇਰਾ ਸੁਆਮੀ RAM।
ਉਹ ਸੋ ਤਤਪਦ ਦਾ ਲੱਖ ਅਰਥ ਮੇਰਾ ਸੁਆਮੀ ਮਾਲਕ ਹੈ ਹੇ ਭਾਈ।
ਪ੍ਰਭ ਮੇਰਾ ਸੁਆਮੀ ਅੰਤਰ ਜਾਮੀ।
ਮੇਰਾ ਉਹ ਮਾਲਕ ਹੈ, ਸਾਰਿਆਂ ਦੇ ਅੰਦਰਲੀ ਜਾਣਨ ਵਾਲਾ ਹੈ।
ਘਟ ਘਟ ਰਵਿਆ ਸੋਈ।
ਚਾਰ ਖਾਣੀਆਂ ਦੇ ਘਟਾਂ ਘਟਾਂ ਚ ਇੱਕ ਰਸ ਉਹ ਪਰਮੇਸ਼ਰ ਰਵਿਆ ਵਿਆਪਕ ਹੈ, ਮਿਲਿਆ ਹੋਇਆ ਹੈ।
ਗੁਰਮਤਿ ਸੱਚ ਪਾਈਐ ਸਹਿਜ ਸਮਾਈਐ।
ਇਉਂ ਗੁਰਮਤਿ ਦੁਆਰਾ ਉਹ ਸੱਚੇ ਨੂੰ ਪਾ ਲਈਦਾ, ਫਿਰ ਸੁਤੇ ਉਸ ਰੂਪ ਵਿੱਚ ਸਮਾ ਜਾਈਦਾ।
ਤਿਸ ਬਿਨ ਅਵਰ ਨਾ ਕੋਈ।
ਇਸ ਵਾਹਿਗੁਰੂ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ, ਐਸੀ ਜੋਤ ਪ੍ਰਗਟ ਹੋਈ ਆਉਂਦੀ ਅੰਦਰੋਂ।
ਸਹਜੇ ਗੁਣ ਗਾਵਾ ਜੇ ਪ੍ਰਭ ਭਾਵਾ।
ਨਿਰਜਤਨੀ ਗੁਣ ਗਾਉਂਦੇ ਰਹੀਏ ਜੇ ਵਾਹਿਗੁਰੂ ਨੂੰ ਪਾ ਜਾਈਏ।
ਆਪੇ ਲਏ ਮਿਲਾਏ।
ਆਪ ਹੀ ਕਿਰਪਾ ਕਰਕੇ ਆਪ ਦੇ ਸਰੂਪ 'ਚ ਮੇਲ ਲੈਂਦਾ ਹੈ।
ਨਾਨਕ ਸੋ ਪ੍ਰਭ ਸਬਦੇ ਜਾਪੈ।
ਅੱਗੇ ਨੂੰ ਹੋ ਜਾ। ਉਹ ਪ੍ਰਭੂ ਗੁਰਾਂ ਦੇ ਸ਼ਬਦ ਕਰਕੇ ਜਾਣਿਆ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਹਨ,
ਅਹਨਿਸ ਨਾਮ ਧਿਆਏ।
ਮਹਾਰਾਜ ਗੁਰਾਂ ਦਾ ਸ਼ਬਦ ਕੀ ਹੈ? ਰਾਤ ਨੇ ਮਹਾਰਾਜ ਕਹਿੰਦੇ ਅੰਮ੍ਰਿਤ ਨਾਮ ਨੂੰ ਧਿਆਉਂਦਾ ਰਹੇ।
ਇਹੋ ਜੱਗੋ ਦੁੱਤਰ ਮਨਮੁਖ ਪਾਰ ਨਾ ਪਾਈ RAM।
ਇਹ ਜਿਹੜਾ ਜੱਗੋ ਜਗਤ ਹੈ ਨਾ, ਦੁੱਤਰ ਬੜਾ ਕਠਿਨ ਹੋਇਆ ਤਰਨਾ, ਮਨਮੁਖ ਇਸ ਤੋਂ ਆਪਣੇ ਆਪ ਨੂੰ ਪਾਰ ਨਹੀਂ ਪਾ ਸਕਦੇ। RAM ਹੇ ਭਾਈ।
ਆਂਤਰੇ ਹਉ ਮੈਂ ਮਮਤਾ।
ਅੰਦਰ ਇਹਨਾਂ ਜੀਆਂ ਦੇ ਦੇਹ ਦੀ ਹੰਗਤਾ ਹੈ, ਪਦਾਰਥਾਂ ਦੀ ਮਮਤਾ ਹੈ।
ਕਾਮ ਕ੍ਰੋਧ ਚਤੁਰਾਈ RAM।
ਕਾਮ ਦਾ ਫੁਰਨਾ ਵਸਦਾ ਹੈ, ਕ੍ਰੋਧ ਅੰਦਰ ਵਸਦਾ ਹੈ, ਵਾਕਾਂ ਦੀ ਚਤਰਾਈ ਫੇਰ ਕਰਦੇ ਵਿਕਾਰ ਮਿਟੇ ਨਹੀਂ ਹਨ।
ਆਂਤਰ ਚਤੁਰਾਈ ਥਾਇ ਨਾ ਪਾਈ।
ਬੈਠ ਜਾਓ ਠੰਡੀ।
ਆਂਤਰ ਚਤੁਰਾਈ ਥਾਇ ਨਾ ਪਾਈ।
ਜਿਨ੍ਹਾਂ ਦੇ ਅੰਦਰ ਚਤਰਾਈ ਹੈ ਵਾਕਾਂ ਦੀ, ਉਹ ਸਰੂਪ ਰੂਪੀ ਥਾਂ ਨੂੰ ਨਹੀਂ ਪਾ ਸਕਦੇ।
ਬਿਰਥਾ ਜਨਮ ਗਵਾਇਆ।
ਉਹਨਾਂ ਨੇ ਆਪਦੇ ਜਨਮ ਨਿਸ਼ਫਲ ਹੀ ਗਵਾ ਲਿਆ ਹੈ।
ਜਮ ਮਗ ਦੁਖ ਪਾਵੈ ਚੋਟਾਂ ਖਾਵੈ।
ਉਹ ਜਮਾਂ ਦੇ ਮਾਰਗ 'ਚ ਪੈ ਕੇ ਜਮ ਮਾਰਗ 'ਚ ਦੁੱਖ ਪਾਉਣਗੇ, ਚੋਟਾਂ ਸੱਟਾਂ ਖਾਣਗੇ ਜਮਾਂ ਦੀਆਂ, ਤਰਕਾਂ ਖਾਣਗੇ। ਇੱਥੇ ਦੁਨੀਆਂ ਦੇ ਵਿੱਚ ਵੀ ਕਾਮ ਕ੍ਰੋਧ ਦੀਆਂ ਚੋਟਾਂ, ਨਰਕ ਆਦਿਕਾਂ ਵਿੱਚ ਚੋਟਾਂ ਖਾਣਗੇ।
ਅੰਤ ਗਿਆ ਪਛਤਾਇਆ।
ਅੰਤ ਨੂੰ ਪਸ਼ਚਾਤਾਪ ਕਰਦਾ ਉਹ ਸੰਸਾਰ ਤੋਂ ਗਿਆ ਹੈ।
ਬਿਨ ਨਾਵੈ ਕੋ ਬੇਲੀ ਨਾਹੀ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਕੋਈ ਵੀ ਬੇਲੀ ਸਹਾਇਕ ਨਹੀਂ ਹੈ।
ਪੁੱਤ ਕੁਟੰਬ ਸੁਤ ਭਾਈ।
ਨਾ ਕੋਈ ਪੁੱਤਰ ਕਿਸੇ ਦਾ, ਨਾ ਕੁਟੰਬ ਇਸਤਰੀ ਆਦਿਕ ਤੋਂ ਵਧਿਆ ਹੋਇਆ ਪਰਿਵਾਰ, ਪੁੱਤ ਕੁਟੰਬ
ਸੁਤ ਭਾਈ।
ਅਤੇ ਕੁਟੰਬ ਦਾ ਪੁੱਤਰ ਆਪਣਾ ਪੁੱਤਰ ਤੇ ਪੁੱਤਰ ਦਾ ਪੁੱਤਰ ਤੇ ਸੁਤ ਭਾਈ ਭਰਾ ਦਾ ਪੁੱਤਰ ਭਤੀਜੇ ਆਦਿਕ, ਨਾ ਭਰਾ ਨਾ ਭਤੀਜੇ, ਕੋਈ ਵੀ ਪੁੱਤਰ ਆਦਿ ਕੋਈ ਵੀ ਸਹਾਇਤਾ ਨਹੀਂ ਕਰਦਾ ਹੈ।
ਨਾਨਕ ਮਾਇਆ ਮੋਹ ਪਸਾਰਾ।
ਨਾ ਪੁੱਤਰ ਦਾ ਕੁਟੰਬ ਨੋਹ ਆਦਿਕ ਜੋ ਪਰਿਵਾਰ ਹੈ ਅੱਗੇ, ਤੇ ਨਾ ਭਾਈ ਦੇ ਪੁੱਤਰ ਭਾਈ ਤੇ ਨਾ ਭਾਈ ਦੇ ਪੁੱਤਰ ਭਤੀਜੇ ਆਵੇ, ਕੋਈ ਵੀ ਸਹਾਇਤਾ ਨਹੀਂ ਕਰਦਾ ਹੈ।
ਨਾਨਕ ਮਾਇਆ ਮੋਹ ਪਸਾਰਾ।
ਸਤਿਗੁਰੂ ਜੀ ਕਹਿੰਦੇ ਸਾਰਾ ਮਾਇਆ ਦੇ ਮੋਹ ਦਾ ਸਾਰਾ ਫਲਾਵਟ ਹੈ, ਪਸਾਰਾ ਹੈ ਪਸਰਿਆ ਹੋਇਆ।
ਆਗੈ ਸਾਥ ਨਾ ਜਾਈ।
ਅੱਗੇ ਪਰਲੋਕ 'ਚ ਭਾਈ ਸਾਥ ਨਹੀਂ ਇਹ ਜੀਵ ਦੀ ਸਹਾਇਤਾ ਕਰਨ ਵਾਸਤੇ ਜਾਂਦਾ।
ਹਉ ਪੂਛੋ ਆਪਣਾ ਸਤਿਗੁਰ ਦਾਤਾ।
ਅਸੀਂ ਤਾਂ ਆਪਣੇ ਸਤਿਗੁਰੂ ਦਾਤੇ ਆ ਸਾਰੇ ਸ੍ਰਿਸ਼ਟੀ ਦੇ, ਉਹਨਾਂ ਸਤਿਗੁਰੂ ਦਾਤਿਆਂ ਨੂੰ ਪੁੱਛਦੇ ਹਾਂ।
ਕਿਨ ਬਿਧ ਦੁੱਤਰ ਤਰੀਐ RAM।
ਹੇ ਮਹਾਰਾਜ, ਦੁੱਤਰ ਕਠਨ ਸੰਸਾਰ ਹੈ ਜਿਹੜਾ ਤਰਨਾ, ਇਹਨੂੰ ਕਿਸ ਪ੍ਰਕਾਰ ਤਰਨਾ ਕਰੀਏ ਹੇ ਮੇਰੇ ਪਿਆਰੇ।
ਸਤਿਗੁਰ ਭਾਇ ਚੱਲਹੁ।
ਕਿਉਂ ਇਸ਼ਾਰੇ ਜੇ ਕਰੀ ਜਾਂਦਾ, ਚੁੱਪ ਕਰ ਖੜਾ ਰਹੋ। ਸਤਿਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਚੱਲਣਾ ਕਰੋ, ਸਮੇਂ ਨਾ ਕਰ ਬੁਲਾਸ।
ਸਤਿਗੁਰ ਭਾਇ ਚੱਲਹੁ।
ਸਤਿਗੁਰਾਂ ਦੇ ਅਨੁਸਾਰ ਹੋ ਕੇ ਚੱਲਣਾ ਕਰੋ।
ਜੀਵਤਿਆ ਇਵ ਮਰੀਐ RAM।
ਇਸ ਪ੍ਰਕਾਰ ਜੀਵ ਭਾਵ ਤੋਂ ਮਰਨਾ ਹੁੰਦਾ ਹੈ ਪਿਆਰੇ।
ਜੀਵਤਿਆ ਮਰੀਐ ਭਉਜਲ ਤਰੀਐ।
ਜੀਵਤ ਭਾਵ ਤੋਂ ਮਰਨਾ ਹੁੰਦਾ, ਇਸ ਪ੍ਰਕਾਰ ਸੰਸਾਰ ਸਮੁੰਦਰ ਤਰ ਜਾਈਦਾ। ਜੇ ਜੀਵ ਭਾਵ ਵੱਲੋਂ ਮਰ ਜਾਈਏ ਤਾਂ ਸੰਸਾਰ ਤੋਂ ਤਰ ਜਾਈਦਾ।
ਗੁਰਮੁਖ ਨਾਮ ਸਮਾਵੈ।
ਮਹਾਰਾਜ ਜੀਵਤ ਭਾਵ ਤੋਂ ਕਿਵੇਂ ਮਰਿਆ ਜਾਵੇ? ਗੁਰਾਂ ਦੁਆਰਾ ਗੁਰਮੁਖ ਬਣ ਕੇ ਨਾਮ ਵਿੱਚ ਚਿੱਤ ਨੂੰ ਮਿਲਾਵੇ, ਨਾਮ ਸਮਾ ਜਾਵੇ, ਹਿਰਦੇ 'ਚ ਮਿਲ ਜਾਵੇ।
ਪੂਰਾ ਪੁਰਖ ਪਾਇਆ ਵੱਡ ਭਾਗੀ।
ਪੂਰਾ ਪੁਰਖ ਜੋ ਬ੍ਰਹਮ ਹੈ ਉਹ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਕੀਤਾ ਹੈ।
ਸੱਚ ਨਾਮ ਲਿਵ ਲਾਵੈ।
ਪੂਰਾ ਪੁਰਖ ਸਤਿਗੁਰੂ ਮਹਾਰਾਜ ਸਾਹਿਬ ਪੂਰਨ ਪੁਰਖ ਵੱਡਿਆਂ ਭਾਗਾਂ ਕਰਕੇ ਪਾਏ ਹਨਗੇ, ਜੋ ਸੱਚੇ ਨਾਮ 'ਚ ਲਿਵ ਨੂੰ ਲਗਾ ਦਿੰਦੇ ਬਿਰਤੀ ਨੂੰ।
ਮਤ ਪਰਗਾਸ ਭਈ ਮਨ ਮਾਨਿਆ।
ਜਿਸ ਵਕਤ ਸਾਧ ਸੰਗਤ ਜੀ ਮਨ ਗੁਰੂ ਦੇ ਸ਼ਬਦ ਮੰਨ ਗਿਆ, ਉਦੋਂ ਆਤਮ ਪਛਾਣੀ ਮਤ ਅੰਦਰੋਂ ਪ੍ਰਗਟ ਹੋਇਆ ਈ।
RAM ਨਾਮ ਵਡਿਆਈ।
ਰਾਮ ਦੇ ਨਾਮ ਕਰਕੇ ਸਾਰੀਆਂ ਵਡਿਆਈਆਂ ਪ੍ਰਾਪਤ ਹੁੰਦੀਆਂ ਬ੍ਰਹਮ ਗਿਆਨੀ ਪਦਵੀ ਦੀਆਂ।
ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਜਿਨ੍ਹਾਂ ਨੂੰ ਪ੍ਰਭੂ ਗੁਰਾਂ ਨੇ ਸ਼ਬਦ ਮੇਲ ਲਿਆ ਹੈ, ਉਹਨਾਂ ਨੇ ਪ੍ਰਭੂ ਨੂੰ ਪਾ ਲਿਆ ਹੈ।
ਜੋਤੀ ਜੋਤ ਮਿਲਾਈ।
ਜੋਤ ਪਰਤਕ ਜੋਤ ਜਿਹੜੀ ਹੈ, ਜੋਤੀ ਆਨੰਦ ਵਿੱਚ ਮਿਲਾ ਲਈ ਹੈ। ਇਸ ਪ੍ਰਕਾਰ ਏਕਤਾ ਕਰ ਲਈ, ਆਭਾਸ ਬਿਰਤੀ ਸਾਖੀ ਚੇਤਨ ਚ ਮਿਲ ਗਈ ਹੈ।
ਸੂਹੀ ਮਹੱਲਾ।
ਸੱਟ ਜੋਤੀ ਜਿਹੜੇ ਹੈ, ਉਹ ਜਿਸ ਦੀ ਜੋਤ ਸਾਰਿਆਂ ਜੋਤੀਆਂ 'ਚ ਮਿਲੀ ਹੋਈ ਹੈ, ਉਸ ਜੋਤੀ ਸਰੂਪ ਨੂੰ ਪਾ ਲਿਆ।